ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ ਅੱਜ ਕੰਗਣਾ ਰਣੌਤ ਦਾ ਜਿਹੜਾ ਪੇਸ਼ੀ ਸੀਗੀ ਬਠਿੰਡੇ ਦੇ ਵਿੱਚ, ਤੇ ਕੰਗਣਾ ਰਣੌਤ ਅੱਜ ਪੇਸ਼ੀ ਭੁਗਤਣ ਆਈ ਸੀ, ਜਿਹੜੀ ਪਹਿਲਾਂ ਕਹਿੰਦੀ ਸੀ ਮੈਂ ਤਾਂ ਆਉਣਾ ਹੀ ਨਹੀਂ ਹੈਗਾ, ਤੇ ਅੱਜ ਉਹਦੇ ਬਾਰੇ ਮੈਂ ਗੱਲਬਾਤ ਤੁਹਾਡੇ ਨਾਲ ਕਰਨੀ ਚਾਹੂੰਗਾ। ਲਾਸਟ ਤੱਕ ਵੀਡੀਓ ਦੇ ਬਣੇ ਰਹੋ, ਜਰੂਰ ਗੱਲਬਾਤ ਤੁਹਾਨੂੰ ਦੱਸਣੀ ਚਾਹਾਂਗਾ ਕਿ ਇਹ ਉਹੀ ਕੰਗਣਾ ਰਣੌਤ ਹੈ ਜਿਹਨੇ ਸਾਡੀ ਮਾਤਾ ਨੂੰ ਕਿਸਾਨ ਅੰਦੋਲਨ ਦੇ ਦੌਰਾਨ ਇਹ ਕਿਹਾ ਸੀਗਾ ਕਿ ਇਹ ਸੌ ਸੌ ਰੁਪਏ ਦਿਹਾੜੀ ਦੇ ਉੱਪਰ ਵਿਕਦੀਆਂ ਨੇ ਜਾਂ ਇਹ ਆਉਂਦੀਆਂ ਨੇ ਸੌ ਸੌ ਰੁਪਏ ਦਿਹਾੜੀ ਦੇ ਉੱਪਰ। ਤਾਂ ਜਦੋਂ ਨਕੇਲ ਕੱਸ ਦਿੱਤੀ, ਉਸੇ ਮਾਤਾ ਵੱਲੋਂ ਅਦਾਲਤ ਦੇ ਵਿੱਚ ਕੇਸ ਪਾਇਆ ਗਿਆ, ਤਾਂ ਪਹਿਲਾਂ ਤਾਂ ਸਮਨਾਂ ਤੋਂ ਬਾਅਦ ਆਈ ਨਹੀਂ ਸੀ ਰਹੀ ਕਿ ਮੈਂ ਆਉਣਾ ਹੀ ਨਹੀਂ ਹੈਗਾ। ਤਾਂ ਜਦੋਂ ਅਦਾਲਤ ਨੇ ਟਾਈਟ ਕੀਤਾ ਕੰਮ, ਤਾਂ ਅੱਜ ਅਦਾਲਤ ਦੇ ਵਿੱਚ ਪੇਸ਼ੀ ਭੁਗਤਣ ਆਈ। ਤਾਂ ਜਦੋਂ ਪੇਸ਼ੀ ਭੁਗਤਣ ਆਈ, ਕੰਗਣਾ ਰਣੌਤ ਨੂੰ ਪੱਤਰਕਾਰਾਂ ਨੇ ਪੁੱਛਿਆ ਕਿ ਤੁਸੀਂ ਕੀ ਕਹਿਣਾ ਚਾਹੋਗੇ, ਤਾਂ ਉਹਨੇ ਬੜੇ ਜਿਹੜੀ ਪਹਿਲਾਂ ਬੜੀ ਮਤਲਬ ਹਮਲਾਵਰ ਹੋ ਕੇ ਬੋਲਦੀ ਹੁੰਦੀ ਸੀ ਪੰਜਾਬੀਆਂ ਪ੍ਰਤੀ, ਇਸ
उसको लेकर हमने खेद जताया है और माता जी को अगर कोई ठेस पहुंची है तो उससे बहुत ज्यादा
दादी को मिले आप? आज दादी से मिले?
ਇਸ ਦੇ ਵਿੱਚ ਇੰਨੀ ਨਫ਼ਰਤ ਭਰੀ ਹੋਈ ਸੀ, ਇੰਨਾ ਇਹਦੇ 'ਚ ਜ਼ਹਿਰ ਸੀਗਾ ਪੰਜਾਬ ਦੇ ਖਿਲਾਫ। ਤੁਸੀਂ ਬਾਰ-ਬਾਰ ਇਹਦੇ ਬਿਆਨਾਂ ਤੋਂ ਸੁਣਦੇ ਰਹੇ ਹੋ, ਲੇਕਿਨ ਇਹਨੂੰ ਅੱਜ ਐਸਾ ਸਬਕ ਮਿਲਿਆਗਾ ਜਿਹਨੂੰ ਸੁਣ ਕੇ ਬਾਕੀ ਵੀ ਜਿਹੜੇ ਗੌਰਵ ਆਰੀਏ ਵਰਗੇ ਪਤਾ ਨਹੀਂ ਕਿੰਨੇ ਕੁ ਨੇ, ਉਹਨਾਂ ਨੂੰ ਵੀ ਸਬਕ ਮਿਲੂਗਾ। ਅੱਜ ਫਿਰ ਮਾਫੀ ਮੰਗੀ ਆ ਕਿ ਮੈਂ ਉਹ ਜਿਹੜਾ ਕੁਝ ਕਿਹਾ ਸੀਗਾ ਮੈਨੂੰ ਉਹਦੇ ਤੇ ਖੇਦ ਹੈ, ਮੈਂ ਕਹਿਣਾ ਨਹੀਂ ਸੀ ਚਾਹੁੰਦੀ, ਜੇ ਮੇਰੇ ਕਰਕੇ ਉਹ ਮਾਤਾ ਜੀ ਨੂੰ, ਅੱਜ ਮਾਤਾ ਜੀ ਕਹਿ ਰਹੇ ਸੀ ਕਿ ਮਾਤਾ ਜੀ ਦੇ ਜੇ ਦਿਲ ਨੂੰ ਠੇਸ ਪਹੁੰਚੀ ਆ ਤਾਂ ਮੈਂ ਉਹਦੇ ਲਈ ਖੇਦ ਪ੍ਰਗਟ ਕਰਦੀ ਆ, ਮਾਫੀ ਮੰਗਦੀ ਆ। ਤੇ ਦੋਸਤੋ, ਇਹਨਾਂ ਮੈਂ ਤਾਂ ਇਹ ਕਹੂੰਗਾ ਕਿ ਇਹ ਅਕਲ ਵਿਹੂਣੇ ਲੋਕ ਨੇ ਜਿਹੜੇ, ਜੇ ਇਹਨਾਂ ਨੂੰ ਬੋਲਣ ਤੋਂ ਪਹਿਲਾਂ ਹੀ ਇਹਨਾਂ ਦੇ ਲੀਡਰਸ਼ਿਪ ਇਹਨਾਂ ਦੀ ਜਾਂ ਇਹਨਾਂ ਦੇ ਜੋ ਵੀ ਆਕਾ ਹੈਗੇ ਨੇ ਉਹ ਲਗਾਮ ਪਾ ਕੇ ਰੱਖਣ ਤਾਂ ਇਹ ਦਿਨ ਨਾ ਦੇਖਣੇ ਪੈਣ। ਪਰ ਇਹ ਗੱਲ ਉਲਟ ਹੈ, ਕਿਉਂਕਿ ਉਹ ਖੁਦ ਉਹਨਾਂ ਨੇ ਇਹਨੂੰ ਇਨਾਮ ਹੀ ਇਸ ਕਰਕੇ ਦਿੱਤਾ ਸੀਗਾ, ਸਿੱਖਾਂ ਦੇ ਖਿਲਾਫ ਬੋਲਣ ਕਰਕੇ, ਪੰਜਾਬੀਆਂ ਦੇ ਖਿਲਾਫ ਬੋਲਣ ਕਰਕੇ, ਇਸੇ ਕਰਕੇ ਐਮਪੀ ਦੀ ਟਿਕਟ ਦਿੱਤੀ ਔਰ ਇਸੇ ਕਰਕੇ ਲੋਕਾਂ ਨੇ ਜਿਤਾਈ। ਤੇ ਲੇਕਿਨ ਉਸ ਨਫ਼ਰਤ ਦਾ ਜਿਹੜਾ ਇਹਨੇ ਬੀਜ ਬੀਜਿਆ ਸੀਗਾ, ਉਹਦਾ ਫਿਰ ਪਤਾ ਉਦੋਂ ਲੱਗਿਆ ਜਦੋਂ ਪੰਜਾਬੀਆਂ ਦੇ ਖਿਲਾਫ ਹਿਮਾਚਲ ਦੇ ਵਿੱਚ ਇੱਕ ਤਰ੍ਹਾਂ ਘਟਨਾਵਾਂ ਹੋਣ ਲੱਗੀਆਂ, ਉੱਥੇ ਹਮਲੇ ਹੋਣ ਲੱਗੇ, ਤੇ ਉਸ ਤੋਂ ਬਾਅਦ ਜਦੋਂ ਪੰਜਾਬ ਵਾਲਿਆਂ ਨੇ ਫਿਰ ਚੱਕੀ ਡਾਂਗ ਮੂਹਰੋਂ ਕਿਹਾ ਕਿ ਹਿਮਾਚਲ ਵਾਲਿਆਂ ਨੂੰ ਦੇਵਾਂਗੇ ਤੇ ਆਇਆਂ ਨੂੰ ਧਨੇਸੜੀ, ਉਸ ਤੋਂ ਬਾਅਦ ਦੋਸਤੋ ਫਿਰ ਬੈਕ ਫੁੱਟ ਤੇ ਆਏ ਔਰ ਅੱਜ ਉਸੇ ਕੰਗਣਾ ਰਣੌਤ ਨੂੰ ਅਦਾਲਤ ਦੇ ਵਿੱਚ ਮਾਫੀ ਮੰਗਣੀ ਪਈ ਤੇ ਅਦਾਲਤ ਦੇ ਬਾਹਰ ਪਬਲਿਕਲੀ ਉਹਨੂੰ ਮਾਫੀ ਮੰਗਣੀ ਪਈ ਆ, ਮਾਫੀ ਮੰਗ ਕੇ ਗਈ ਆ। ਇਹਨੂੰ ਆਪਾਂ ਕਹਾਂਗੇ ਕਿ ਕੱਲੀ ਮਾਤਾ ਦੀ ਜਿੱਤ ਨਹੀਂ, ਇਹ ਸਾਰੇ ਪੰਜਾਬੀਆਂ ਦੀ ਜਿੱਤ ਹੋਈ ਆ, ਸਾਰੇ ਪੰਜਾਬੀ ਸਿੱਖਾਂ ਦੀ ਜਿੱਤ ਹੋਈ ਆ। ਔਰ ਇਹ ਜਿਹੜੇ ਭੌਂਕੇ ਲੋਕ ਨੇ, ਇਹਨਾਂ ਨੂੰ ਸਬਕ ਮਿਲਿਆ ਕਿ ਗਾਂਹ ਵਾਸਤੇ ਇੱਕ ਵਾਰੀ ਬੋਲਣ ਤੋਂ ਪਹਿਲਾਂ ਸੌ ਵਾਰੀ ਸੋਚੋ, ਕਿਉਂਕਿ ਜਦੋਂ ਇਹ ਆਈ ਆ ਬਠਿੰਡੇ ਤਾਂ ਇਹਦੇ ਨਾਲ ਤੁਸੀਂ ਦੇਖ ਸਕਦੇ ਹੋ ਪੰਡ ਨੇ ਹਜ਼ਾਰਾਂ ਪੁਲਿਸ ਵਾਲਾ ਇਹਦੀ ਸੁਰੱਖਿਆ ਦੇ ਵਿੱਚ ਲਾਇਆ ਹੋਇਆ ਸੀਗਾ। ਜੇ ਕੱਲੀ ਆਉਂਦੀ ਨਾ ਤਾਂ ਇਹਨੂੰ ਲੋਕਾਂ ਨੇ ਦੱਸਣਾ ਸੀ ਕਿ ਪੰਜਾਬੀ ਕੀ ਹੁੰਦੇ ਨੇ। ਪਰ ਜੇ ਕਿਤੇ ਆ ਜਿਹੜੇ ਦੂਜੇ ਗੌਰਵਾਰੀਏ ਵਰਗੇ ਨਾ, ਗੋਬਰਾਰੀਏ ਵਰਗੇ, ਜੇ ਕਿਤੇ ਉਹਨਾਂ ਨੂੰ ਪੰਜਾਬ ਦੇ ਵਿੱਚ ਆਉਣਾ ਪੈ ਗਿਆ, ਫੇਰ ਇਹ ਜਿਹੜੇ ਚਾਹੇ ਸੈਂਕੜੇ ਚਾਹੇ ਕੋਈ ਹਜ਼ਾਰਾਂ ਲਾ ਲਵੇ, ਫਿਰ ਉਹਨੂੰ ਲੋਕਾਂ ਨੇ ਸਬਕ ਸਿਖਾ ਦੇਣਾ। ਇਸ ਕਰਕੇ ਉਹਨਾਂ ਨੂੰ ਤਾਂ ਇਸ ਗੱਲ ਤੋਂ ਸਬਕ ਮਿਲ ਗਿਆ ਹੋਊਗਾ, ਪਰ ਇਹਦੇ ਲਈ ਉਹ ਮਾਤਾ ਨੂੰ ਜ਼ਰੂਰ ਆਪਾਂ ਇਹ ਕਹਾਂਗੇ ਕਿ ਚਲੋ ਵਧਾਈ ਕਹਿ ਲਓ ਜਾਂ ਉਹਦਾ ਧੰਨਵਾਦ ਕਰਾਂਗੇ ਕਿ ਉਹਨੇ ਲੜਾਈ ਨੂੰ ਅੰਤ ਤੱਕ ਪਹੁੰਚਾਇਆ ਤੇ ਜਿਹਦੇ ਨਾਲ ਸਾਰੇ ਪੰਜਾਬੀਆਂ ਦਾ, ਪੰਜਾਬੀ ਬੀਬੀਆਂ ਦਾ, ਸਭ ਦਾ ਮਾਣ ਉੱਚਾ ਹੋਇਆ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।